ਜੀ ਤੁਹਾਨੂੰ ਬਿਲਕੁਲ ਤੁਹਾਡੇ ਮੁਾਰਫਤ ਜੀ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸੀਨੀਅਰ ਸਪੋਕਸਪਰਸਨ ਬੋਟਾ ਸਿੰਘ ਬਿਰਾਗੀ ਜੀ ਜੋ ਕਿ ਬਿਰਾਗੀ ਵੈਲਫੇਅਰ ਬੋਰਡ ਦੇ ਮੈਂਬਰ ਵੀ ਹੈਗੇ ਆ ਉਹ ਵੀ ਮੇਰੇ ਨਾਲ ਨੇ ਅ ਮੈਂ ਤੁਹਾਡੇ ਥਰੂ ਇੱਕ ਬਹੁਤ ਹੀ ਅਹਿਮ ਮੁੱਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣਾ ਚਾਹਨਾ ਵਾਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੋਂ 325 ਦਿਨ ਪਹਿਲਾਂ ਜਾਨੀ ਕਿ 1 ਮਾਰਚ 2025 ਨੂੰ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਐਲਾਨ ਕੀਤਾ ਸੀ ਜਿੰਨੂ ਕਿ ਅੱਜ 325 ਦਿਨ ਹੋ ਚੁੱਕੇ ਹੈਗੇ ਹਨ ਔਰ ਇਨ੍ਹਾਂ 325 ਦਿਨਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਤਕਰੀਬਨ 31-32000 ਐਫਆਈਆਰ ਹੋਈਆਂ ਵੱਡੀ ਪੱਧਰ ਦੇ ਉੱਤੇ ਡਰਗ ਤਸਕਰ ਫੜੇ ਗਏ ਬਹੁਤ ਸਾਰੀ ਡਰਗ ਮਨੀ ਫੜੀ ਗਈ ਬਹੁਤ ਸਾਰੀ ਡਰਗਸ ਫੜੀ ਗਈ ਔਰ ਕਨਵਿਕਸ਼ਨ ਰੇਟ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ 86% ਦੇ ਆਸਪਾਸ ਜਿਹੜਾ ਹੈ ਉਹ ਕਨਵਿਕਸ਼ਨ ਰੇਟ ਹੈਗਾ ਔਰ ਅੱਜ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਹੈ ਉਹ ਬੁਰੀ ਤਰ੍ਹਾਂ ਜਿਹੜੀ ਹੈ ਉਹ ਉਖਾੜ ਦਿੱਤੀ ਗਈ ਹੈਗੀ ਹੈ ਔਰ ਮੈਂ ਇਹਦੇ ਲਈ ਵਧਾਈ ਦੇਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਕਿ ਜਿਸ ਕਦਰ ਇਸ ਏਜੰਸੀ ਨੇ ਸਪਲਾਈ ਚੇਨ ਨੂੰ ਤੋੜਨ ਵਾਸਤੇ ਕੰਮ ਕੀਤਾ ਔਰ ਦੂਸਰੇ ਬੰਨੇ ਮੈਂ ਪੰਜਾਬ ਦੇ ਹਰ ਕੋਸ਼ ਸਖਸ਼ ਨੂੰ ਵਧਾਈ ਦੇਣਾ ਚਾਹੁੰਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣੇ ਤਨੋਂ ਮਨੋਂ ਤਨੋਂ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਇਸ ਮਹਿੰਮ ਨੂੰ ਅੱਗੇ ਤੋਰਿਆ ਔਰ ਇਸ ਮਹਿੰਮ ਦੇ ਵਿੱਚ ਅਸੀਂ ਸਫਲ ਹੋਏ ਔਰ ਇਸ ਮਹਿੰਮ ਨੇ ਇੱਕ ਚੀਜ਼ ਤੇ ਬੜੀ ਸ਼ੋਅ ਕਰ ਦਿੱਤੀ ਕਿ ਜੇ ਸਰਕਾਰ ਇਮਾਨਦਾਰ ਹੋਵੇ ਉਹਦੇ ਨੇਕ ਇਰਾਦੇ ਹੋਣ ਉਦੀ ਨੇਕ ਨੀਤੀ ਹੋਵੇ ਤਾਂ ਲੋਕਾਂ ਦਾ ਸਾਥ ਮਿਲਦਾ ਔਰ ਜਿਹੜਾ ਹੈਗਾ ਸਫਲਤਾ ਵੀ ਜਰੂਰ ਮਿਲਦੀ ਹੈ ਜਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਮਿਲੀ ਹੈ ਪਰ ਅੱਜ ਇੱਕ ਹੋਰ ਅਹਿਮ ਮੁੱਦੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ ਹੈਗਾ ਉਹ ਹੈ ਗੈਂਗਸਟਰਵਾਦ ਗੈਂਗਸਟਰਵਾਦ ਕੋਈ ਨਵਾਂ ਰੋਗ ਨਹੀਂ ਹੈਗਾ ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਬਿਮਾਰੀ ਫੈਲੀ ਉਹਨਾਂ ਨੇ ਪੈਦਾ ਕੀਤੀ ਜਿਸ ਨੂੰ ਖਤਮ ਜਿਹੜੀ ਹੈ ਉਹਦਾ ਟੀਚਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਸ਼ੁਰੂ ਕੀਤਾ ਆ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਾ ਦੇ ਵਿਰੁੱਧ ਸ਼ੁਰੂ ਕੀਤਾ ਸੀ ਉਸ ਕਦਰ ਅੱਜ ਪੰਜਾਬ ਦੇ ਵਿੱਚ ਜਿਹੜੀ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੜਾਈ ਜਿਹੜੀ ਹੈ ਗੈਂਗਸਟਰਾਂ ਦੇ ਖਿਲਾਫ ਯੁੱਧ ਗੈਂਗਸਟਰਾਂ ਦੇ ਵਿਰੁੱਧ ਜਾਂ ਵਾਰ ਔਨ ਗੈਂਗਸਟਰ ਇਸ ਨੂੰ ਕਹਿ ਲਵੋ ਉਹ ਅਸੀਂ ਅੱਜ ਤੋਂ ਸ਼ੁਰੂਆਤ ਕਰਨ ਜਾ ਰਹੀ ਹੈ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੁਸੀਂ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਵੀ ਸੁਣੀ ਹੋਣੀ ਹੈ ਅੱਜ ਤੱਕ ਕਦੇ ਨਹੀਂ ਹੋਇਆ ਕਿਸੇ ਸੂਬੇ ਦੇ ਵਿੱਚ ਕਿ ਇਸ ਵੱਡੀ ਪੱਧਰ ਦੇ ਉੱਤੇ 2000 ਟੀਮਾਂ ਪੂਰੇ ਸੂਬੇ ਦੇ ਵਿੱਚ ਜਿਹੜਾ ਹੈ ਜਿਹਦੇ ਵਿੱਚ 12000 ਪੁਲਿਸ ਮਲਾਜ਼ਮ ਨੇ ਠੀਕ ਹੈ ਉਹ ਲਗਾਤਾਰ ਸਰਚ ਆਪਰੇਸ਼ਨ ਕਰ ਰਹੇ ਨੇ ਪਿੱਛਾ ਕਰ ਰਹੇ ਨੇ ਗੈਂਗਸਟਰਾਂ ਦਾ ਔਰ ਤਾਂ ਕਿ ਉਹਨਾਂ ਨੂੰ ਫੜ ਕੇ ਜੇਲਾ ਦੇ ਵਿੱਚ ਜਿਹੜਾ ਉਹ ਟੱਕਿਆ ਜਾ ਸਕੇ ਉਹ ਇੱਕ ਚੀਜ਼ ਦੱਸਦੀ ਹੈ ਕਿ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਕਾਮਯਾਬ ਹੋਏ ਹਾਂ ਔਰ ਕਾਮਯਾਬੀ ਇੱਥੇ ਵੀ ਯਕੀਨੀ ਹੈ ਔਰ ਇੱਥੇ ਸਾਰਿਆਂ ਦੀ ਸਭ ਤੋਂ ਵੱਡੀ ਗੱਲ ਹੈ ਕਿ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਦੱਸ ਦਿਆਂ ਇਹ ਸਿਰਫ ਸਰਕਾਰ ਨਹੀਂ ਬਦਲੀ ਕਿ ਮਾਨ ਸਾਹਿਬ ਦੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਈ ਹੈ ਤੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੀ ਸਰਕਾਰ ਬਦਲ ਗਈ ਹੈ ਬਲਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਬਦਲਾਵ ਲੋਕ ਚਾਹੁੰਦੇ ਸੀ ਜਿਸ ਤਰ੍ਹਾਂ ਦੀ ਨੀਤ ਲੋਕ ਚਾਹੁੰਦੇ ਸੀ ਜਿੱਦਾਂ ਦੀ ਨੀਤੀ ਲੋਕ ਚਾਹੁੰਦੇ ਸੀ ਉਦਾਂ ਦੀ ਸਰਕਾਰ ਅਜ ਮਾਨਸਾਬ ਦੀ ਸਰਕਾਰ ਹੈਗੀ ਹੈ ਔਰ ਇਹ ਜਿਹੜੀ ਲੜਾਈ ਅਸੀਂ ਗੈਂਗਸਟਰਵਾਦ ਦੇ ਖਿਲਾਫ ਲੜ ਰਹੇ ਆ ਇਹ ਕੋਈ ਸਿਆਸਤ ਦੀ ਲੜਾਈ ਨਹੀਂ ਹੈ ਇਹ ਪੰਜਾਬ ਦੇ ਭਵਿੱਖ ਦੀ ਲੜਾਈ ਹੈ ਔਰ ਜਿਸ ਤਰ੍ਹਾਂ ਕਹਿੰਦੇ ਹੈ ਕਿ ਯੁੱਧ ਨਸ਼ੇ ਦੇ ਵਿਰੁੱਧ ਨੇ ਪੰਜਾਬ ਨੂੰ ਨਵਾਂ ਭਰੋਸਾ ਦਿੱਤਾ ਸੀ ਇਸੇ ਤਰ੍ਹਾਂ ਜਿਹੜਾ ਹੈਗਾ ਯੁੱਧ ਗੈਂਗਸਟਰਾਂ ਦੇ ਵਿਰੁੱਧ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਸੁਰੱਖਿਆ ਜਿਹੜੀ ਹੈ ਉਹ ਦੇਏਗਾ ਇੱਕ ਉਹ ਟਾਈਮ ਹੁੰਦਾ ਸੀ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ ਉਹਨਾਂ ਦਾ ਸਿਆਸੀ ਲਾਹਾ ਖਟਣ ਵਾਸਤੇ ਉਹਨਾਂ ਨੂੰ ਪਾਵਰ ਦਿੱਤੀ ਜਾਂਦੀ ਸੀ ਉਹਨਾਂ ਨੂੰ ਫੋਨ ਕੀਤੇ ਜਾਂਦੇ ਸੀ ਉਹਨਾਂ ਨੂੰ ਸਰਕਾਰੀ ਸੁਰੱਖਿਆ ਮਹੱਈਆ ਕਰਵਾਈ ਜਾਂਦੀ ਸੀ ਉਹਨਾਂ ਨੂੰ ਸਰਕਾਰੀ ਮਹਿਮਾਨ ਨਵਾਜ਼ੀ ਦਿੱਤੀ ਜਾਂਦੀ ਸੀ ਪਰ ਅੱਜ ਇਸ ਸਰਕਾਰ ਦੇ ਵਿੱਚ ਜਿਹੜੀ ਕੀ ਹੈ ਗੈਂਗਸਟਰਾਂ ਦੀ ਕਿਸੇ ਤਰ੍ਹਾਂ ਦੀ ਪੁਸ਼ਤ ਪਨਾਹੀ ਤਾਂ ਕੀ ਉਹਨਾਂ ਨੂੰ ਬਖਸ਼ਣ ਦੇ ਲਈ ਜਾਨੀ ਕਿ ਰਹਿਮ ਵੀ ਉਹਨਾਂ ਦੇ ਪ੍ਰਤੀ ਬਿਲਕੁਲ ਇਸ ਸਰਕਾਰ ਦੇ ਵਿੱਚ ਜਾਂ ਪੰਜਾਬ ਦੇ ਜਿਹੜੀ ਏਜੰਸੀਆਂ ਨੇ ਉਹਨਾਂ ਦੇ ਵਿੱਚ ਨਹੀਂ ਹੈਗਾ ਔਰ ਉਹ ਜ਼ਮਾਨਾ ਹੁਣ ਬੀਤ ਗਿਆ ਜਦੋਂ ਗੈਂਗਸਟਰ ਨੂੰ ਟਿਕਟਾਂ ਵੀ ਮਿਲਦੀਆਂ ਸੀ ਔਰ ਸਿਆਸਤ ਦੇ ਵਿੱਚ ਉਹ ਪਾਵਰਫੁੱਲ ਹੁੰਦੇ ਸੀ ਔਰ ਮੈਂ ਇੱਕ ਚੀਜ਼ ਤੁਹਾਨੂੰ ਬਿਲਕੁਲ ਤੁਹਾਡੇ ਮੁਾਰਫਤ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਦੱਸ ਦਿਆਂ ਕਿ ਇਹ ਜਿਹੜਾ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀ ਇਸੇ ਤਰ੍ਹਾਂ ਜਿਹੜਾ ਯੁੱਧ ਜਿਹੜਾ ਗੈਂਗਸਟਰ ਦੇ ਵਿਰੁੱਧ ਹੈਗਾ ਇਹ 360 ਡਿਗਰੀ ਦਾ ਜਾਨੀ ਕਿ ਯੁੱਧ ਹੈਗਾ ਇਸ ਦੇ ਵਿੱਚ ਜਿੱਥੇ ਜਿਹੜੇ ਗੈਂਗਸਟਰਾਂ ਦਾ ਨੈਟਵਰਕ ਜਿਹੜਾ ਉਹ ਪੂਰੀ ਤਰ੍ਹਾਂ ਤਬਾਹ ਕੀਤਾ ਜਾਏਗਾ ਔਰ ਗੈਂਗਸਟਰ ਪੰਜਾਬ ਭਾਵੇਂ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਵੀ ਹੋਵੇ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਉਹਦੇ ਨਾਲ-ਨਾਲ ਉਹਨਾਂ ਨੂੰ ਫੰਡ ਮਹਈਆ ਕਰਾਉਣ ਵਾਲੇ ਉਹਨਾਂ ਦੀ ਸਹਾਇਤਾ ਕਰਨ ਵਾਲੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾਏਗਾ ਔਰ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੈਗਾ ਔਰ ਮਾਨ ਸਾਹਿਬ ਦੀ ਸਰਕਾਰ ਦਾ ਬੇਸਿਕਲੀ ਅਪੀਲ ਹੈਗੀ ਹੈ ਉਹ ਨੌਜਵਾਨ ਕਈ ਵਾਰੀ ਕੋਈ ਨੌਜਵਾਨ ਭਟਕ ਜਾਂਦੇ ਆ ਔਰ ਇਹਨਾਂ ਦੇ ਚਾਂਸਿਆਂ ਦੇ ਵਿੱਚ ਆ ਜਾਂਦੇ ਆ ਔਰ ਜੋ ਮੁਖ ਧਾਰਾ ਦੇ ਵਿੱਚ ਕੋਈ ਆਉਣਾ ਚਾਹੁੰਦਾ ਹੈਗਾ ਉਹ ਬਿਲਕੁਲ ਉਸ ਦਾ ਮੋਸਟ ਵੈਲਕਮ ਹੈਗਾ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦੀ ਬੜੀ ਕਲੀਅਰ ਕਟ ਡਾਇਰੈਕਸ਼ਨ ਜਿਹੜੀ ਹੈ ਉਹ ਪੰਜਾਬ ਪੁਲਿਸ ਨੂੰ ਹੈਗੀ ਹੈ ਕਿ ਜਿਹੜੇ ਗੈਂਗਸਟਰ ਨੇ ਜਾਂ ਤਾਂ ਉਹ ਹਥਿਆਰ ਛੱਡਣ ਜਾਂ ਪੰਜਾਬ ਛੱਡਣ ਵਰਨਾ ਉਹਨਾਂ ਦੀ ਥਾਂ ਜਿਹੜੀ ਹੈ ਪੰਜਾਬ ਦੀਆਂ ਜੇਲਾਂਾਂ ਦੇ ਵਿੱਚ ਹੀ ਹੋਏਗੀ ਇਸ ਗੱਲੋਂ ਜਾਨੀ ਕਿ ਪੰਜਾਬ ਸਰਕਾਰ ਮਾਨ ਸਾਹਿਬ ਦੀ ਸਰਕਾਰ ਜਿਹੜੇ ਉਹ ਪੂਰੀ ਤਰ੍ਹਾਂ ਕਮਿਟਡ ਹੈਗੀ ਹੈ ਔਰ 60 ਗੈਂਗਸਟਰ ਇਸ ਤਰ੍ਹਾਂ ਦੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਉਹ ਬੈਠ ਕੇ ਆਪਣੀ ਗਤੀਵਿਧੀਆਂ ਚਲਾਉਦੇ ਆ ਜਿੱਦਾਂ ਡੀਜੀਪੀ ਸਾਹਿਬ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਉਹਨਾਂ ਦੀ ਸਾਰਿਆਂ ਦੀ ਮੈਪਿੰਗ ਕਰ ਲਈ ਗਈ ਹੈ ਉਹਨਾਂ ਦੇ ਜਿਹੜੇ ਇੱਥੇ ਗੁਰਗੇ ਨੇ ਉਹਨਾਂ ਦੀ ਜਿਹੜੀ ਸਹਾਇਤਾ ਕਰਦੇ ਆ ਉਹ ਸਾਰੇ ਪੰਜਾਬ ਪੁਲਿਸ ਦੀ ਨਜ਼ਰ ਦੇ ਵਿੱਚ ਨੇ ਉਹਨਾਂ ਨੂੰ ਇੱਕ ਇੱਕ ਕਰਕੇ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਜਿਹੜਾ ਹੈ ਉਹਨਾਂ ਨੂੰ ਸਜ਼ਾ ਬਿਲਕੁਲ ਦਿੱਤੀ ਜਾਏਗੀ ਉਹਨਾਂ ਦੀ ਕਿਸੇ ਤਰ੍ਹਾਂ ਦੀ ਰਹਿਮ ਦੀ ਜਿਹੜੀ ਅਪੀਲ ਜਿਹੜੀ ਹੈ ਨਹੀਂ ਹੈ ਉਸ ਦੇ ਨਾਲ-ਨਾਲ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਜਿਸ ਤਰੀਕੇ ਨਾਲ ਤੁਸੀਂ ਯੁੱਧ ਨਸ਼ਾ ਦੇ ਵਿਰੁੱਧ ਦੇ ਵਿੱਚ ਸਹਿਯੋਗ ਦਿੱਤਾ ਇਸ ਲੜਾਈ ਦੇ ਵਿੱਚ ਵੀ ਤੁਹਾਡਾ ਸਹਿਯੋਗ ਉਨਾ ਹੀ ਜ਼ਰੂਰੀ ਹੈ ਉਹਨਾਂ ਦੇ ਲਈ ਇੱਕ ਹੈਲਪਲਾਈਨ ਜਿਹੜੀ ਹੈ 93946 93946 ਪੰਜਾਬ ਸਰਕਾਰ ਨੇ ਇਹ ਜਾਰੀ ਕੀਤੀ ਹੈ ਇਹ ਜੇ ਜੋ ਵੀ ਤੁਸੀਂ ਜਾਣਕਾਰੀ ਦਿਓਗੇ ਉਹ ਸਿੱਧੀ ਜਿਹੜੀ ਐਂਟੀ ਜਾਨੀ ਕਿ ਟਾਰ ਗੈਂਗਸਟਰ ਟਾਸਕ ਜਿਹੜੀ ਫੋਰਸ ਹੈਗੀ ਹੈ ਉੱਥੇ ਜਾਏਗਾ ਔਰ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਏਗੀ ਔਰ ਉਸ ਦੇ ਅਕੋਰਡਿੰਗਲੀ ਜਿਹੜੀ ਹੈ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਉਹ ਵੀ ਸਾਥ ਦੇਣ ਔਰ ਮੈਂ ਇੱਕ ਵਾਰ ਫਿਰ ਜਿਹੜੇ ਹੈਗੇ ਸਾਡੀ ਵਿਰੋਧੀ ਪਾਰਟੀਆਂ ਜਿਹੜੀਆਂ ਨਿਤ ਲਾ ਐਂਡ ਆਰਡਰ ਦੇ ਉੱਤੇ ਰੋਲਾ ਪਾਉਂਦੀਆਂ ਨੇ ਉਹਨਾਂ ਦੀਆਂ ਸਰਕਾਰਾਂ ਸਾਡੇ ਗਵੰਡ ਚ ਵੀ ਹੈਗੀਆਂ ਨੇ ਤੇ ਉੱਥੇ ਜਾਨੀ ਕਿ ਲਾ ਐਂਡ ਆਰਡਰ ਦਾ ਕੀ ਸਿਚੁਏਸ਼ਨ ਹੈ ਉਹਦੇ ਤੇ ਨੀਂਗਾ ਮਾਰ ਲਿਆ ਕਰਨ ਔਰ ਘਟੋ ਘਟ ਜਿਵੇਂ ਮਾਨ ਸਾਹਿਬ ਦੀ ਸਰਕਾਰ ਨੇ ਪਹਿਲਾਂ ਜੁੱਧ ਨਸ਼ੇ ਦੇ ਵਿਰੁੱਧ ਲੜਾਈ ਸ਼ੁਰੂ ਕੀਤੀ ਸੀ ਔਰ ਅੱਜ ਜਿਸ ਤਰੀਕੇ ਨਾਲ ਜੁੱਧ ਗੈਂਗਸਟਰਾਂ ਦੇ ਵਿਰੁੱਧ ਸ਼ੁਰੂ ਕੀਤਾ ਹੈਗਾ ਉਸ ਤੋਂ ਸਿੱਖਿਆ ਲੈ ਕੇ ਉਹਦਾ ਹਿੱਸਾ ਬਣਨ ਇਹਦਾ ਸਾਥ ਦੇਣ ਇਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਨਾ ਕਰਨ। Priya added a hotel to her flight just because it had a floating breakfast. Expedia made to travel.